S K M ਦੇ ਸੱਦੇ ਤੇ ਧਰਨਾ ਪ੍ਰਦਰਸ਼ਨ, ਸੂਬੇ ਭਰ ਦੇ ਵਿੱਚ ਡੀਸੀ ਦਫ਼ਤਰਾਂ ਦਾ ਘਿਰਾਓ, ਵੱਖ-ਵੱਖ ਕਿਸਾਨ ਜਥੇਬੰਦੀਆਂ ਕਰ ਰਹੀਆਂ ਘਿਰਾਓ। ਸੋ ਪੰਜਾਬ ਸਰਕਾਰ ਖਿਲਾਫ ਕਿਸਾਨਾਂ ਨੇ ਨਾਅਰੇਬਾਜ਼ੀ ਕੀਤੀ ਹੈ। ਨਵਾਂ ਸ਼ਹਿਰ ਦੇ ਵਿੱਚ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ, ਡੀਸੀ ਦਫ਼ਤਰ ਦਾ ਘਿਰਾਓ ਕੀਤਾ ਗਿਆ।
ਜਿਹੜਾ ਪ੍ਰੋਟੈਸਟ ਹੈ ਸਾਡਾ, ਉਹ ਜੋ ਪੰਜਾਬ ਸਰਕਾਰ ਨੇ ਆਪਣਾ ਅਸਲੀ ਰੂਪ ਜਿਹੜਾ ਸੀ ਪਤਾ ਸੀਗਾ ਸਾਨੂੰ ਵੀ ਇਹ ਬੀਜੇਪੀ ਦੀ ਬੀ ਟੀਮ ਹੈ, ਔਰ ਉਹ ਰੂਪ ਦਿਖਾਲਣਾ ਜਿਹੜਾ ਆ ਸ਼ੁਰੂ ਕੀਤਾ ਆ, ਉਹਦਾ ਜਵਾਬ ਦੇਣ ਦੇ ਲਈ ਅੱਜ ਦਾ ਜਿਹੜਾ ਪ੍ਰੋਟੈਸਟ ਹੈ। ਔਰ ਜੋ ਇਹਨਾਂ ਨੇ ਬਾਰਡਰਾਂ ਤੇ ਜਿੱਥੇ ਕਿਸਾਨ ਬੈਠੇ ਤੇ ਜ਼ਬਰ ਕੀਤਾ, ਉੱਥੇ ਉਹਨਾਂ ਦੇ ਤੰਬੂ ਜਿਹੜੇ ਆ ਉਹ ਪੁੱਟੇ ਆ ਬੁਲਡੋਜ਼ਰਾਂ ਦੇ ਨਾਲ, ਉਹਦੇ ਵਿਰੋਧ ਦੇ ਵਿੱਚ। ਔਰ ਰਾਤ ਖਬਰ ਮਿਲੀ ਆ ਬਈ ਲੀਡਰ ਤਾਂ ਦਿੱਤੇ ਨਹੀਂ ਛੱਡ ਸਾਡੇ ਸਾਰੇ ਕਿਸਾਨੀ ਦੇ ਜਿਹੜੇ ਪੂਰੇ ਵੱਡੇ ਵੱਡੇ ਲੀਡਰ ਵੀ ਸੀਗੇ ਫੜੇ, ਉਹ ਸਾਰੇ ਛੱਡ ਦਿੱਤੇ ਆ। ਅੱਜ ਅਸੀਂ ਜਿਹੜਾ ਪ੍ਰੋਟੈਸਟ ਕਰ ਰਹੇ ਆ, ਸਾਡਾ ਜਿਹੜਾ ਉੱਥੇ ਸਮਾਨ ਚੋਰੀ ਹੋਇਆ ਆ, ਟਰਾਲੀਆਂ ਚੋਰੀ ਹੋਈਆਂ ਆ, ਗੈਸ ਸਿਲੰਡਰ ਚੋਰੀ ਹੋਇਆ, ਸਾਡਾ ਅਨਾਜ ਚੋਰੀ ਹੋਇਆ ਸਾਰਾ। ਔਰ ਜੋ ਇਹਨਾਂ ਨੇ ਉਹ ਜ਼ਬਰ ਕੀਤਾ ਸਿਆਣੇ ਬਜ਼ੁਰਗਾਂ ਦੇ, ਅੱਸੀ ਅੱਸੀ ਸਾਲ ਦੇ ਜਿਹੜੇ ਬਾਬੇ ਸੀਗੇ ਉੱਥੇ ਬੈਠੇ ਸਾਡੇ, ਉਹਨਾਂ ਦੇ ਜ਼ਬਰ ਕੀਤਾ ਔਰ ਰਾਤ ਨੂੰ ਉਹਨਾਂ ਨੂੰ ਬੇਇੱਜ਼ਤ ਕੀਤਾ ਆ। ਉਹਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਦਾ ਪ੍ਰੋਟੈਸਟ ਹੈ ਇੱਥੇ।
ਪੰਜਾਬ ਸਰਕਾਰ ਨਾਲ ਤੁਹਾਡੀ ਮੀਟਿੰਗ ਹੋਈ ਹੈ ਮਈ ਦੇ ਵਿੱਚ, ਫਿਰ ਮਈ ਨਵੀਂ ਡੇਟ ਵੀ ਮਿਲੀ ਆ। ਉਸ ਮੀਟਿੰਗ ਦੇ ਵਿੱਚ ਜਿਹੜੀ ਮੀਟਿੰਗ ਚੱਲ ਰਹੀ ਸੀ, ਜਦੋਂ ਸੜਕਾਂ ਤੋਂ ਉਠਾਲਿਆ ਗਿਆ, ਸਰਕਾਰ ਕਹਿ ਰਹੀ ਹੈ ਕਿ ਇਹਨਾਂ ਨੇ ਜ਼ਬਰਦਸਤ ਜਿਹੜਾ ਆ ਉਹ ਰਸਤੇ ਬੰਦ ਕੀਤੇ ਹੋਏ ਸੀ, ਤਾਂ ਉਠਾਲਿਆ ਇਹਨਾਂ ਨੇ।
ਦੇਖੋ, ਏਦਾਂ ਦੀ ਗੱਲ ਹੈ ਨਹੀਂ। ਅੱਜ ਵੀ ਸਾਨੂੰ ਡੀਐਸਪੀ ਦਾ ਇੱਥੋਂ ਸੁਨੇਹਾ ਗਿਆ ਸੀਗਾ ਵੀ ਆਹ ਸੜਕ ਤੁਹਾਡੇ ਲਈ ਬੰਦ ਕਰ ਦਿੰਦੇ ਆ। ਸਾਡੀ ਕੋਈ ਨੀਤ ਨਹੀਂ ਲੋਕਾਂ ਨੂੰ ਤੰਗ ਕਰਨੇ ਦੀ। ਉਹ ਸਾਡਾ ਆਖਰੀ ਹੁੰਦਾ ਜਦੋਂ ਸਾਡੀ ਕੋਈ ਪੇਸ਼ ਨਹੀਂ ਜਾਂਦੀ, ਫਿਰ ਫਿਰ ਸਾਨੂੰ ਸੜਕ ਤੇ ਬੈਠਣਾ ਪੈਂਦਾ। ਸਾਡਾ ਕੋਈ ਕਿਸੇ ਨੂੰ ਤੰਗ ਕਰਨ ਦਾ ਨਹੀਂ ਹੈਗਾ, ਸਾਡਾ ਨਾ ਹੀ ਰੋਕ ਸਕਦੇ ਸੜਕਾਂ ਤੇ ਕੋਈ। ਔਰ ਨਾਲ ਦੀ ਨਾਲ ਤੁਹਾਨੂੰ ਉਹ ਵੀ ਦੱਸ ਦਈਏ, ਜਿਹੜੇ ਕਿਸਾਨ ਬਾਰਡਰਾਂ ਤੇ ਵੀ ਬੈਠੇ ਸੀਗੇ, ਉਹਨਾਂ ਨੇ ਵੀ ਸੜਕ ਨਹੀਂ ਰੋਕੀ ਉਸਕੀ। ਸੜਕਾਂ ਦੇ ਵਿੱਚ ਜਿਹੜੇ ਪੱਕੀ ਕੰਕਰੀਟ ਦੇ ਜਿਹੜੇ ਕੰਧਾਂ ਬਣਾ ਕੇ ਜਿਹੜੀ ਆ, ਉਹ ਹਰਿਆਣਾ ਸਰਕਾਰ ਨੇ ਰੋਕੀ ਸੀਗੀ।
ਤੇ ਬਜਟ ਪੇਸ਼ ਕੀਤਾ ਗਿਆ, ਅਲੱਗ ਤੋਂ ਕਿਸਾਨਾਂ ਲਈ ਰੱਖਿਆ ਗਿਆ ਉਹਦੇ ਵਿੱਚ ਕੁਝ?
ਦੇਖੋ, ਇਹ ਬਜਟ ਜਿਹੜਾ ਆ ਇਹ ਲੋਲੀਪੌਪ ਆ, ਇਹਦੇ ਵਿੱਚ ਕੁਛ ਨਹੀਂ ਹੈਗਾ ਜੋ ਪੰਜਾਬ ਨੂੰ ਚਾਹੀਦਾ ਆ। ਪੰਜਾਬ ਦਾ ਜਿਹੜਾ ਗੰਭੀਰ ਮਸਲੇ ਆ ਜਿਹੜੇ, ਉਹ ਫਸਲਾਂ ਦਾ ਡਿਵਰਸੀਫਿਕੇਸ਼ਨ ਹੈਗਾ ਆ, ਉਹ ਫਸਲਾਂ ਦਾ ਬਦਲ ਜਿਹੜਾ ਅਸੀਂ ਬਹੁਤ ਦੇਰ ਦਾ ਸਰਕਾਰ ਦੇ ਨਾਲ ਇਹ ਗੱਲਬਾਤ ਚਲਾਈ ਹੋਆ, ਹਲੇ ਤੱਕ ਨਵੀਂ ਖੇਤੀ ਨੀਤੀ ਜਿਹੜੀ ਐਲਾਨ ਨਹੀਂ ਕੀਤੀ। ਨਹਿਰੀ ਪਾਣੀ ਦੇ ਫੋਕੇ ਦਾਅਵੇ ਕੀਤੇ ਜਾ ਰਹੇ ਆ, ਪਰ ਨਹਿਰੀ ਪਾਣੀ ਜਿਹੜਾ ਉਹਨਾਂ ਦੇ ਕਾਗਜ਼ਾਂ ਵਿੱਚ ਹੀ ਆ। ਹਜੇ ਦੁਆਬੇ ਦੇ ਵਿੱਚ ਸੰਨ ਸੰਤਾਲੀ ਵਾਲੇ ਮੋਘੇ ਆ, ਜੇ ਜਦ ਫਸਲ ਜਿਹੜੀ ਮਾਰੂ ਫਸਲਾਂ ਹੁੰਦੀਆਂ ਹੁੰਦੀਆਂ ਉਹ ਮੋਘੇ ਆ, ਵੱਡੇ ਮੋਘੇ ਨਹੀਂ ਕੀਤੇ ਗਏ। ਪਾਣੀ ਦਾ ਪਹੁੰਚਣਾ ਇੱਕ ਪਾਸੇ ਰਿਹਾ, ਹਲੇ ਕੋਈ ਵੀ ਜਿਹੜਾ ਨਹਿਰੀ ਪਾਣੀ ਦੁਆਬੇ ਦੇ ਵਿੱਚ ਨਹੀਂ ਲੱਗ ਰਿਹਾ ਔਰ ਗੰਭੀਰ ਮਸਲਾ ਆ।
ਡੱਲੇਵਾਲ ਸਾਹਿਬ ਦਾ ਵਰਤ ਜਿਹੜਾ ਸਵਾ ਸੌ ਸਵਾ ਸੌ ਦਿਨ ਤੋਂ ਉੱਪਰ ਹੋ ਗਿਆ ਹੈ ਤੇ ਅਜੇ ਵੀ ਕੰਟੀਨਿਊ ਉਹਨਾਂ ਨੇ ਪਾਣੀ ਵੀ ਬੰਦ ਕਰਤਾ, ਮੈਡੀਕਲ ਲੈਣਾ ਵੀ ਬੰਦ ਕਰਤਾ, ਕੀ ਕਹਿਣਾ ਚਾਹੁੰਦੇ ਉੱਤੇ?
ਦੇਖੋ, ਬਹੁਤ ਲੰਮੇ ਸਮੇਂ ਤੋਂ ਅੱਜ ਉਹ ਸਾਰੇ ਲੋਕ ਸਾਡੇ ਨਾਲ ਆਏ ਆ। ਇਹਦਾ ਅਸੀਂ ਬਹੁਤਾ ਇਹ ਜਵਾਬ ਨਹੀਂ ਦੇਣਾ ਚਾਹੁੰਦੇ, ਕਿਉਂਕਿ ਅਸੀਂ ਸਮਝਦੇ ਹਾਂ ਵੀ ਲੜਾਈ ਲੜਾਈ ਇੱਕ ਜਿਹੜੀ ਆ ਨਾ ਸੰਘਰਸ਼ ਹੈ, ਉਹੀ ਸਿੱਧਾ ਰਾਹ ਆ ਔਰ ਸੰਘਰਸ਼ ਦੇ ਨਾਲ ਹੀ ਮੋਰਚੇ।